ਅ, ਮਿੰਟੂ ਜੀ, ਆਪਾਂ ਕੱਲ੍ਹ ਇੱਕ ਵੀਡੀਓ ਦੇਖੀ ਮੁੱਖ ਮੰਤਰੀ ਧਮਕ ਬੇਸ ਮੁੱਖ ਮੰਤਰੀ ਵਾਲੀ।
ਜੀ।
ਉਹਦੇ 'ਚ ਇੱਕ ਪਾਸਿਓਂ ਤਾਂ ਸਮਝ ਆ ਗਈ ਸੀ ਕਿ ਭਾਈ ਉਹਨੂੰ ਕੁੱਟਿਆ ਮਾਰਿਆ ਬਹੁਤ ਜਾ ਰਿਹਾ। ਫਿਰ ਬਾਅਦ ਦੇ ਵਿੱਚ ਇੱਕ ਵੀਡੀਓ ਹੋਰ ਵਾਇਰਲ ਹੁੰਦੀ ਹੈ ਜਿਹਦੇ 'ਚ ਉਹ ਆਪ ਵੀ ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਕਰਦਾ ਨਜ਼ਰ ਆਉਂਦਾ।
ਨਾ ਖਰੂਦ ਪਾਉਂਦਾ ਪਿਆ, ਗੱਲਾਂ ਕਾਹਦੀਆਂ ਕਰਦਾ ਨਜ਼ਰ ਆਉਂਦਾ, ਉਹ ਤਾਂ ਖਰੂਦ ਪਾਉਂਦਾ।
ਆ ਜੀ, ਤੇ ਉਹ ਕੀ ਪੂਰਾ ਮਸਲਾ ਜਾਂ ਕੋਈ ਸਮਝ ਆਈ ਤੁਹਾਨੂੰ? ਉਹ ਪਹਿਲਾਂ ਵਾਲੀ ਉਹ ਹੈ ਕਿ ਬਾਅਦ ਵਾਲੀ ਉਹ ਹੈ? ਕੀ ਉਹਦਾ ਮਸਲਾ ਕੀ ਹੋਇਆ?
ਨਹੀਂ ਦੇਖੋ, ਅਸੀਂ ਆਹੀ ਤੇ ਗੱਲ ਮੈਂ ਕਹਿੰਦਾ ਹੁੰਦਾ ਕਿ ਅਸੀਂ ਨਾ ਕੋਈ ਸੰਜਮ ਨਹੀਂ ਵਰਤਦੇ, ਪੂਰੀ ਗੱਲ ਸਾਹਮਣੇ ਆਵੇ।
ਜੀ ਜੀ।
ਅਜੇ ਵੀ ਪੂਰੀ ਗੱਲ ਸਾਹਮਣੇ ਨਹੀਂ ਹੈ, ਅਜੇ ਵੀ ਪੂਰੀ ਗੱਲ ਨਹੀਂ ਸਾਹਮਣੇ।
ਹੂੰ
ਅੱਛਾ, ਪਹਿਲੀ ਵੀਡੀਓ ਪੁਲਿਸ ਵਾਲੇ ਉਹਨੂੰ ਕੁੱਟ ਰਹੇ ਆ, ਕੁੱਟਮਾਰ ਮਾੜੀ ਗੱਲ ਹੈ।
ਹੂੰ ਬਿਲਕੁਲ।
ਉਹ ਯਾਰ ਤੀਹ ਚਾਲੀ ਕਿਲੋ ਦਾ ਤਾਂ ਹੈਗਾ, ਚੰਗਾ ਪੁਲਸੀਆ ਉਹਦੇ ਉੱਤੇ ਬਹਿ ਜਾਵੇ ਤੇ ਉਹਦੇ ਸਾਹ ਆਉਣੇ ਬੰਦ ਹੋ ਜਾਣੇ ਆ।
ਹੂੰ ਬਿਲਕੁਲ।
ਉਹਨੂੰ ਮਾੜਾ ਜਿਹਾ ਤੁਸੀਂ ਖਿੱਚ ਕੇ ਗੋਡੇ ਥੱਲੇ ਰੱਖੋ ਤੇ ਚੁੱਪ ਕਰਕੇ ਮੁਸ਼ਕਾਂ ਬੰਨ੍ਹ ਕੇ ਲੈ ਜਾਓ ਜਿੱਥੇ ਲੈ ਜਾਣਾ।
ਹੂੰ
ਕੁੱਟਣ ਮਾਰਨ ਦੀ ਕੀ ਲੋੜ ਆ?
ਹੂੰ
ਪਰ ਅੱਛਾ, ਆਪਾਂ ਸਿੱਧ ਪੱਧਰਾ ਕਹਿੰਦੇ, ਮੇਰੀ ਨਜ਼ਰ 'ਚ ਵੀ ਸਿੱਧ ਪੱਧਰਾ ਜਿਹਾ ਹੀ ਆ।
ਜੀ।
ਪਰ ਕੱਲ੍ਹ ਜਿਵੇਂ ਉਹਨੇ ਚਲਾਕੀ ਕੀਤੀ, ਵੇਖੋ ਕਿਸ ਤਰ੍ਹਾਂ ਦੀ ਚਲਾਕੀ ਕਰ ਗਿਆ ਕਿ ਜੀ ਮੇਰੇ ਕੇਸਾਂ ਦੀ ਬੇਅਦਬੀ ਹੋਈ ਆ।
ਹੂੰ
ਤੇ ਬੰਦਾ ਪੁੱਛੇ, ਜਿਹੜੇ ਤੂੰ ਵਾਲ ਖਿਲਾਰ ਕੇ ਉੱਥੇ ਗਲੀਆਂ 'ਚ ਭੱਜਾ ਫਿਰਦਾ ਸੀ ਪਹਿਲਾਂ, ਉਹ ਕੀ ਤੂੰ ਕੇਸਾਂ ਨੂੰ ਫੁੰਮਣ ਲਾਉਣ ਡਿਆ ਸੀ?
ਹੂੰ ਸਹੀ ਗੱਲ, ਬਿਲਕੁਲ।
ਗੱਲ ਤੇ ਇਹ ਆ ਨਾ, ਵੇਖੋ ਕਿੱਡੀ ਚਲਾਕੀ ਕਰ ਗਿਆ।
ਜੀ। ਹੂੰ
ਠੀਕ ਆ, ਪੁਲਿਸ ਵਾਲਿਆਂ ਨੇ ਜਿਸ ਸਥਿਤੀ 'ਚ ਆ ਕੇ ਉਹਨੂੰ ਕਾਬੂ ਕੀਤਾ, ਉਹ ਮਤਲਬ ਕਿ ਇੱਥੋਂ ਤੱਕ ਨਾ ਜਾਂਦਿਆਂ ਬਹੁਤ ਆਸਾਨੀ ਨਾਲ ਉਹਨੂੰ ਕਾਬੂ ਕੀਤਾ ਜਾ ਸਕਦਾ ਸੀ। ਕੋਈ ਵੱਡੀ ਗੱਲ ਨਹੀਂ, ਉਹ ਕੋਈ ਤੋਪ ਆ।
ਹੂੰ ਉਹ ਆਰਾਮ ਨਾਲ ਵੀ ਉਹਨੂੰ ਚਲੋ।
ਪਰ ਪੁਲਿਸ ਵਾਲੇ ਕਹਿੰਦੇ ਕਿ ਸਾਡੇ ਗਲ ਪਿਆ। ਮੈਂ ਗਲ ਪੈਣ ਜੋਗਾ ਤੇ ਕਿੱਥੇ ਆ ਉਹ? ਤੇ ਮੁੜ ਕੇ ਬਸ ਬਸ ਬਾਬਾ ਬਾਬਾ ਬਸ ਬਸ ਕਰਦੇ ਬਸ ਕਰ
ਮੈਨੂੰ ਲੱਗਦਾ ਉਹਦੀ ਬੋਲੀ ਇੱਦਾਂ ਐਂ ਲੱਗਦਾ ਵੀ ਉਹ ਗਲ ਪੈ ਰਿਹਾ, ਉਹ ਬੋਲਦਾ ਹੀ ਆਇਆ।
ਤੂੰ। ਪਰ ਪਹਿਲਾਂ ਜੋ ਕਰ ਰਿਹਾ ਤਾਂ ਉਹ ਮਤਲਬ ਕਿ ਦੇਖੋ, ਕਹਿੰਦਾ ਜੀ ਕੁੱਤਾ ਪੈ ਗਿਆ ਮੈਨੂੰ ਤੇ ਮੈਂ ਇੱਦਾਂ ਉਹਨੂੰ ਡਾਂਗ ਮਾਰ ਦਿੱਤੀ ਤੇ ਕਿਰਪਾਨ ਲੈ ਆਂਦੀ, ਤੇ ਉਹ ਬਾਅਦ ਚ ਪੁਲਿਸ ਵਾਲਿਆਂ ਨੂੰ ਉਹਨਾਂ ਨੇ ਕਾਲ ਕਰ ਦਿੱਤੀ।
ਜੀ। ਹੂੰ ਹੂੰ
ਯਾਰ ਤੂੰ ਪੂਰੀ ਗੱਲ ਤੇ ਦੱਸ, ਤੂੰ ਤੇ ਸਾਰੇ ਪੰਜਾਬ ਨੂੰ ਪਾ ਗਿਆ ਭੰਬਲ ਭੂਸੇ 'ਚ।
ਹੂੰ
ਮੈਂ ਕਹਿੰਦਾ ਕਿ ਪੁਲਿਸ ਨੂੰ ਇਸ ਤਰ੍ਹਾਂ ਦੇ ਬੰਦੇ ਨੂੰ ਕਾਬੂ ਕਰਨ ਦੀ ਇੱਕ ਵਿਸ਼ੇਸ਼ ਟ੍ਰੇਨਿੰਗ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਦਿੱਲੀ 'ਚ ਵੀ ਇਸ ਤਰ੍ਹਾਂ ਹੋਇਆ ਸੀ, ਇੱਕ ਸਿੱਖ ਦੀ ਕੁੱਟਮਾਰ ਜਦੋਂ ਹੋਈ।
ਹੂੰ
ਠੀਕ ਹੈ ਕਿ ਸਾਹਮਣੇ ਵਾਲਾ ਹਿੰਸਕ ਹੋ ਸਕਦਾ ਹੈ, ਤਾਂ ਪੁਲਿਸ ਨੇ ਕਿਸ ਤਰ੍ਹਾਂ ਕੰਟਰੋਲ ਕਰਨਾ ਜ਼ਰੂਰੀ ਨਹੀਂ ਹੈ ਕਿ ਬੰਦੇ ਨੂੰ ਬਿਲਕੁਲ ਅਧਮੋਇਆ ਕਰਕੇ।
ਜੀ।
ਕੋਈ ਅੱਜ ਅੱਜ ਬਹੁਤ ਤਕਨੀਕ ਜਿਹੜੀ ਹੈ ਨਾ ਅਗਾਂਹ ਤਰੱਕੀ ਕਰ ਗਈ ਆ।
ਹੂੰ ਤੁਸੀਂ ਤਾਂ ਟ੍ਰੇਨਡ ਹੋ। ਹਨਾ।
ਕੁਛ ਐਸਾ ਕਰੰਟ ਕਰੰਟ ਦੂਰੋਂ ਮਾਰੋ ਕਿ ਬੰਦਾ ਡਿੱਗ ਪਏ, ਤੇ ਡਿੱਗ ਕੇ ਉਹਦੇ ਹੱਥ ਕੜੀ ਪੁੱਠੀ ਲਾ ਕੇ ਲੈ ਜਾਓ, ਹੋਰ ਕੀ ਆ।
ਹੂੰ ਜੀ।
ਹੁਣ ਗੱਲ ਇਹ ਆ ਕਿ ਉਹ ਜਿਹੜੀ ਦੂਸਰੀ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਤੇ ਉਹ ਇਦਾਂ ਲੱਗਦਾ ਜਿਵੇਂ ਉਹਦੇ 'ਚ ਘਾਤਕ ਫਿਲਮ ਵਾਲਾ ਸੰਨੀ ਦਿਓਲ ਆ ਗਿਆ।
ਹੂੰ
ਉਹ ਤੇ ਕਿਸੇ ਨੂੰ ਛੱਡਦਾ ਹੀ ਨਹੀਂ ਪਿਆ,
ਉਹ ਕਈ ਉਹ ਦਾਤਰ ਦੂਤਰ ਜੇ ਚੱਕੀ ਫਿਰਦਾ, ਖੁਰਪੀਆਂ ਖਰਪੀਆਂ ਜਿਹੀਆਂ ਕਈ ਚੀਜ਼ਾਂ।
ਪਤਾ ਨਹੀਂ ਜੰਗਾਲਿਆਂ ਜਾਂ ਸਮਾਨ ਕਿੱਥੋਂ ਕੱਢੀ ਫਿਰਦਾ।
ਜੀ।
ਉਹ ਤੂੰ ਸ਼ੁਕਰ ਕਰੋ ਵੀ ਤੂੰ ਮਾਰਿਆ ਨਹੀਂ ਕਿਸੇ ਦੇ, ਉਹ ਉਹਦੇ ਨਾਲ ਵੱਢ ਫੱਟ ਭਾਵੇਂ ਨਾ ਹੁੰਦੀ, ਅਗਲਾ ਟੈਟਨਸ ਨਾਲ ਮਰ ਜਾਣਾ ਸੀ ਜਿਹੋ ਜਿਹਾ ਸਮਾਨ ਚੁੱਕੀ ਫਿਰਦਾ।
ਹੂੰ ਮਰ ਜਾਣਾ ਸੀ। ਬਿਲਕੁਲ ਜੀ, ਬਿਲਕੁਲ।
ਤਾਂ ਗੱਲ ਇਹ ਆ ਕਿ ਇਹਨੂੰ ਪਤਾ ਨਹੀਂ। ਹੁਣ ਇਹ ਵੀ ਅਧੂਰੀ ਕਹਾਣੀ ਆ ਕਿ ਉਹ ਇਹੋ ਜਿਹਾ ਸ਼ਦਾ ਨੂੰ ਕਾਹਤੋਂ ਹੋਇਆ ਕੁੱਦਿਆ।
ਹੂੰ
ਮਤਲਬ ਸ਼ਦਾਈ ਕਵਾਂਗੇ ਕਿ ਰੋੜੇ ਮਾਰ ਰਿਹਾ, ਗਾਲਾਂ ਗਾਲਾਂ ਕੱਢ ਰਿਹਾ ਗੰਦੀਆਂ, ਮਤਲਬ ਕਿ ਕੀ ਉਹ ਕੋਈ ਖਾ ਪੀ ਲਿਆ ਸੂ ਜਾਂ ਕੋਈ ਉਹਨੂੰ ਕਿਸੇ ਨੇ ਛੇੜ ਦਿੱਤਾ।
ਬਿਲਕੁਲ ਜੀ, ਮਤਲਬ ਇੰਨਾ ਹਾਈਪਰ ਹੋਇਆ ਕਿਉਂ ਹੈ, ਕਿਉਂ ਹੈ ਫਿਰ? ਹੂੰ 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 ਜੀ ਜੀ।
ਇਹ ਵੀ ਤੇ ਕਹਾਣੀ ਅਧੂਰੀ ਹੈ ਨਾ ਸਾਹਿਬ, ਕਿ ਅਜਿਹਾ ਕਿਉਂ ਹੋਇਆ, ਕਾਹਤੋਂ ਹੋਇਆ, ਕਹਾਣੀ ਕੀ ਆਇਆ ਇਦਾਂ, ਮਤਲਬ ਕਿ ਕੋਈ ਤੇ ਜੇ ਉਹਨੂੰ ਇਸ ਤਰ੍ਹਾਂ ਦੀ ਕੋਈ ਛਿਣਕ ਪੈਂਦੀ ਹੈ ਤੇ ਉਹ ਖਤਰਨਾਕ ਹੈ, ਉਹ ਤਾਂ ਕਿਸੇ ਦਾ ਨੁਕਸਾਨ ਕਰ ਸਕਦਾ ਹੈ।
ਕਿਉਂ ਹੋਇਆ, ਬਿਲਕੁਲ। ਹੂੰ ਬਿਲਕੁਲ। ਜੀ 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 ਬਿਲਕੁਲ।
ਤਾਂ ਮਤਲਬ ਕਿ ਇੱਥੇ ਕੀ ਆ ਕਿ ਜਿਵੇਂ ਆਪਾਂ ਕਹਿ ਲਈਏ ਕਿ ਆਪਦੇ ਆਪਦੇ ਹਿਸਾਬ ਨਾਲ ਫਿਰ ਵੀਡੀਓ ਸ਼ੇਅਰਿੰਗ ਹੁੰਦੀ ਆ, ਨੁਕਤਾਚੀਨੀ ਹੁੰਦੀ ਆ, ਪੁਲਿਸ ਵਾਲਿਆਂ ਤੇ ਐਕਸ਼ਨ ਹੋ ਗਿਆ, ਚਲੋ ਠੀਕ ਹੈ, ਐਕਸ਼ਨ ਉਹਨਾਂ ਦੇ ਕਾਹਦੇ ਹੁੰਦੇ, ਸਸਪੈਂਡ ਕਰਕੇ ਇੱਕ ਥਾਂ ਤੋਂ ਬਦਲ ਕੇ ਦੂਜੇ ਥਾਂ ਤੇ ਘੱਲ ਦਿੱਤੇ, ਠੀਕ ਹੈ, ਆਹੀ ਐਕਸ਼ਨ ਹੁੰਦਾ ਹੈ।
ਹਾਂਜੀ। ਹੂੰ
ਪਰ ਗੱਲ ਇਹ ਹੈ ਕਿ ਉਹ ਹਾਲੇ ਵੀ ਕਹਾਣੀ ਜਿਹੜੀ ਹੈ ਨਾ, ਉਹ ਜਿਵੇਂ ਕਹਿ ਲਓ ਕਿ ਪਹਿਲੇ ਪਿਆਰ ਵਾਲੇ ਅਧੂਰੀ ਕਹਾਣੀ, ਤਾਂ ਉਹੀ ਹਿਸਾਬ ਕਿਤਾਬ ਹੈ ਕਿ ਮੁੱਖ ਮੰਤਰੀ ਦੇ ਇਸ ਸਾਰੇ ਕਿੱਸੇ ਦੇ ਪਿੱਛੇ ਇਹ ਕਹਾਣੀ ਸਾਹਮਣੇ ਨਹੀਂ ਆ ਰਹੀ ਕਿ ਉਹ ਕਿਉਂ ਅਜਿਹਾ ਕਰ ਰਿਹਾ, ਕਿ ਅੱਗੇ ਵੀ ਅਜਿਹਾ ਕਰਦਾ।
ਜੀ। ਹੂੰ ਹੂੰ ਕਿਉਂ ਅਜਿਹਾ ਕਰ ਵਿੱਚ ਉਹ ਆਪ ਵੀ ਕੁਛ ਚੀਜ਼ਾਂ ਮੰਨੀ ਜਾਂਦਾ ਕਿ ਭਾਈ ਮੈਂ ਇਦਾਂ ਕੀਤਾ, ਮੈਂ ਆਹ ਕੀਤਾ, ਮੈਂ ਗਿਆ, ਮੈਂ ਡਲੇ ਮਾਰੇ, ਹੈ ਨਾ, ਤੇ ਉਹ ਵੀਡੀਓ 'ਚ ਵੀ ਆਈ ਜਾਂਦਾ, ਪਰ ਪਤਾ ਨਹੀਂ ਕਹਾਣੀ ਸੱਚਮੁੱਚ ਹੀ।
ਦੇਖੋ ਨਹੀਂ, ਦੇਖੋ ਕਹਾਣੀ ਜਿਹੜੀ ਹੈ ਪੂਰੀ ਸਾਹਮਣੇ ਆਵੇ ਨਾ ਖੁੱਲ੍ਹ ਕੇ, ਕਿਉਂਕਿ ਇੱਕ ਸੌ ਬਾਰਾਂ ਨੰਬਰ ਤੇ ਸ਼ਾਇਦ ਤਿੰਨ ਸ਼ਿਕਾਇਤਾਂ ਗਈਆਂ ਨੇ ਉਹਦੀਆਂ ਕਿ ਉਹ ਤਾਂ ਬਈ ਆ ਇੱਟ ਵੱਟਾ ਮਾਰ ਰਿਹਾ, ਤੇ ਆਪਾਂ ਦੇਖ ਵੀ ਰਹੇ ਹਾਂ ਇੱਟ ਵੱਟਾ ਤੇ ਚਲਾ ਚਲਾ ਕੇ ਮਾਰਦਾ, ਫਿਰ ਆ ਕੇ ਉਹਨੂੰ ਫੜਦੇ ਵੀ, ਕਾਬੂ ਵੀ ਕਰਦੇ, ਪਤਾ ਨਹੀਂ ਉਹਦੇ ਘਰ ਦੇ ਆ ਕਿ ਕੋਈ ਆਂਢ ਗੁਆਂਢੋਂ ਆ, ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ ਜੀ ਜੀ।
ਪਰ ਗੱਲ ਇਹ ਆ ਕਿ ਉਹ ਫਿਰ ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਕਹਾਣੀ ਤੁਰ ਪੈਂਦੀ ਆ, ਪੁਲਿਸ ਵਾਲਿਆਂ ਤੇ ਐਕਸ਼ਨ ਹੋ ਗਿਆ, ਪਰ ਹਾਲੇ ਤੱਕ ਇਹ ਕਹਾਣੀ ਸਾਫ਼ ਨਹੀਂ ਹੋਈ ਕਿ ਮੁੱਖ ਮੰਤਰੀ ਕੋ ਜਿਵੇਂ ਐਲਬਰਟ ਪਿੰਟੂ ਕੋ ਗੁੱਸਾ ਕਿਉਂ ਆਤਾ ਹੈ, ਇੱਕ ਫਿਲਮ ਦਾ ਨਾਮ ਸੀ ਸ਼ਾਇਦ, ਅਸੀਂ ਛੋਟੇ ਹੁੰਦੇ ਉਹ ਦੂਰਦਰਸ਼ਨ ਤੇ ਦੇਖੀ ਸੀਗੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਯਾਰ ਇਹ ਇਹ ਆ ਕਿ ਮੁੱਖ ਮੰਤਰੀ ਯਾਰ ਉਹ ਤਾਂ ਬੰਦਾ ਬੜਾ ਰੰਗੀਲਾ ਜਿਹਾ ਬੰਦਾ ਹੈ, ਕਿ ਉਹ ਇੰਨਾ ਹਿੰਸਕ ਜਿਹਾ ਕਿੱਦਾਂ ਹੋ ਗਿਆ, ਕਿਵੇਂ ਹੋ ਗਿਆ, ਠੀਕ ਹੈ ਨਾ ਜੀ।
ਹੂੰ ਹੂੰ ਕਿਵੇਂ ਹੋ ਗਿਆ, ਬਿਲਕੁਲ।
ਉਹ ਚੀਜ਼ ਹਾਲੇ ਵੀ ਕਹਿ ਲਓ ਕਿ ਇਸ ਸਾਰੇ ਐਪੀਸੋਡ ਚੋਂ ਮਿਸ ਆ, ਪਰ ਇਹ ਖਬਰ ਕੱਲ੍ਹ ਦੀ ਬਹੁਤ ਵੱਡੀ ਖਬਰ ਬਣ ਗਈ।
ਜੀ ਜੀ। ਹੂੰ
ਪਰ ਮੈਂ ਸਮਝਦਾ ਕਿ ਥੋੜ੍ਹਾ ਜਿਹਾ ਬਈ ਇੰਤਜ਼ਾਰ ਕਰ ਲੈਣਾ ਚਾਹੀਦਾ।
ਜੀ ਜੀ ਬਿਲਕੁਲ।
ਕੱਲ੍ਹ ਤੁਸੀਂ ਕਮੈਂਟ ਲਿਆ ਤੇ ਮੈਂ ਉਦੋਂ ਵੀ ਮੇਰੀ ਹਮਦਰਦੀ ਸੀ ਕਿ ਯਾਰ ਸਿੱਧ ਪੱਧਰਾ ਜਿਹਾ ਬੰਦਾ, ਉਹਨੂੰ ਕਾਹਤੋਂ ਕੁੱਟਣਾ, ਪਰ ਆਪਾਂ ਨੂੰ ਕਹਾਣੀ ਦਾ ਹੀ ਪਤਾ ਨਹੀਂ ਸੀਗਾ।
ਹੂੰ ਬਿਲਕੁਲ, ਚਲੋ ਇਦਾਂ ਕੁੱਟਮਾਰ ਕਿਸੇ ਦੀ ਵੀ ਜਾਇਜ਼ ਨਹੀਂ ਹੈ, ਵਾਜਬ ਨਹੀਂ ਹੈ ਗੱਲ।
ਉਹ ਹਾਂਜੀ, ਮੈਂ ਕੁੱਟ ਮਾਰ ਦੇ ਖਿਲਾਫ ਹੀ ਹਾਂ ਕਿ ਨਹੀਂ, ਇੰਨਾ ਕੁੱਟਣ ਦੀ ਲੋੜ ਹੀ ਨਹੀਂ ਉਹਨੂੰ। ਹੁਣ ਤੇ ਉਹਦੇ ਤੇ ਕੀ ਹੈ ਕਿ ਠੰਡੇ ਪਾਣੀ ਦਾ ਜੱਗ ਮਾਰੋ, ਜਿਹੋ ਜਿਹੀ ਰੁੱਤ ਆ ਉਹਨੇ ਕਾਬੂ ਆ ਜਾਣਾ ਸੀਗਾ।
ਹੂੰ
ਦੂਰੋਂ ਠੰਡੇ ਪਾਣੀ ਦਾ ਜੱਗ ਮਾਰ ਦਿਓ ਉਹਦੇ ਤੇ, ਉਹ ਉਹਨੇ ਤੇ ਵਾਈਬ੍ਰੇਸ਼ਨ ਤੇ ਲੱਗ ਜਾਣਾ ਸੀ, ਜਿਹੋ ਜਿਹਾ ਮਾਤੜ ਦਾ ਸਰੀਰ ਆ।
ਸਹੀ ਗੱਲ ਹੈ ਜੀ। ਹੂੰ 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 ਜੀ।
ਤੇ ਇਸ ਕਰਕੇ ਕੁੱਟਣ ਮਾਰਨ ਦੀ ਤੇ ਨੌਬਤ ਜਿਹੜੀ ਆ ਉਹ ਨਹੀਂ ਸੀ ਆਉਣੀ ਚਾਹੀਦੀ।
ਸਹੀ ਗੱਲ ਹੈ ਮਿੰਟੂ ਜੀ। ਜੀ ਜੀ ਬਿਲਕੁਲ ਬਿਲਕੁਲ। ਬਰਗਰ ਜੀ ਕਹਿ ਰਹੇ ਨੇ ਕਿ ਭਾਈ ਲੜਾਈ ਵੇਲੇ ਕੇਸ ਵਗੈਰਾ ਖੁੱਲ੍ਹ ਜਾਂਦੇ ਆ, ਆਮ ਗੱਲ ਹੈ। ਇਹਦੇ 'ਚ ਮਿੱਤਰ ਕਹਿ ਰਹੇ ਨੇ ਕਿ ਨਾਜ਼ਰ ਜੀ ਕਹਿ ਰਹੇ ਨੇ ਕਿ ਦੋਨੋਂ ਮੁੱਖ ਮੰਤਰੀਆਂ ਨੂੰ ਬਿਜਲੀਆਂ ਲੱਗਣ ਵਾਲੀਆਂ। ਨਾ ਭਾਈ, ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਦੋਨੋਂ ਮੁੱਖ ਮੰਤਰੀ ਹੀ ਠੀਕ ਠਾਕ ਰਹਿਣ। ਇੱਕ ਮਿੱਤਰ ਇੱਥੇ ਦੱਸ ਰਹੇ ਸੀਗੇ ਕਿ ਭਾਈ ਪਿੰਡ ਵਾਲੇ ਬਹੁਤ ਪਰੇਸ਼ਾਨ ਕਰਦੇ ਆ, ਉਹਦਾ ਮਜ਼ਾਕ ਉਡਾਉਂਦੇ, ਇਹਦੇ ਕਰਕੇ ਉਹ ਥੋੜ੍ਹਾ ਜ਼ਿਆਦਾ ਹਾਈਪਰ ਹੋ ਗਿਆ।
ਨਹੀਂ, ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਮਜ਼ਾਕ ਨਹੀਂ ਉਡਾਉਣਾ ਚਾਹੀਦਾ ਕਿਸੇ ਦਾ।
ਜੀ ਜੀ।
ਕਿਉਂ ਮਜ਼ਾਕ ਉਡਾਉਣਾ ਹੈ?
ਹੂੰ
ਪਿੰਡਾਂ 'ਚ ਇਸ ਤਰ੍ਹਾਂ ਦੇ ਵਿਅਕਤੀ ਹੁੰਦੇ ਨੇ, ਇਹ ਸਾਡੇ ਸਮਾਜ ਦਾ ਹਿੱਸਾ ਹੈ, ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਜੀ। ਹੂੰ
ਪਰ ਇੱਦਾਂ ਮਤਲਬ ਕਿ ਉਹਦਾ ਬੜਾ ਇੱਕ ਕਹਿ ਲਓ ਕਿ ਨਿਮਰ ਜਿਹਾ ਨਿਮਾਣਾ ਜਿਹਾ ਸੁਭਾਅ ਇੱਥੋਂ ਤੱਕ ਚਲੇ ਜਾਣਾ, ਇਹ ਵੀ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਮੈਂ ਇਹ ਇਹਦੀ ਹੁਣ ਕੀ ਗਰੰਟੀ ਹੈ ਕਿ ਉਹ ਇਸ ਚੀਜ਼ ਤੋਂ ਹਾਈਪਰ ਹੋਇਆ?
ਹੂੰ ਬਿਲਕੁਲ, ਇਹ ਤਾਂ ਆਪਾਂ ਸੋਚ ਰਹੇ ਹਾਂ ਜੀ।
ਇਹ ਤੇ ਤੁਸੀਂ ਮੈਂ ਸੋਚ ਰਹੇ ਹਾਂ ਨਾ, ਇਹ ਤਾਂ ਪਿੰਡ ਵਾਲੇ ਦੱਸ ਸਕਦੇ ਆ ਕਿ ਕੀ ਮਾਮਲਾ ਕੀ ਨਹੀਂ ਹੈ।
ਹੂੰ
ਤਾਂ ਬਾਈ ਗੱਲ ਇਹ ਆ ਕਿ ਇਸ ਤਰ੍ਹਾਂ ਦੀ ਨੌਬਤ ਪਿੰਡਾਂ 'ਚ ਨਹੀਂ ਆਉਣੀ ਚਾਹੀਦੀ। ਚਲੋ ਮੈਂ ਤੇ ਇਹੀ ਕਹਿਣਾ ਕਿ ਹੁਣ ਇਹ ਨਾ ਹੋਵੇ ਕਿ ਪੁਲਿਸ ਇਹਦੇ ਤੇ ਕੇਸ ਬਣਾ ਦੇ ਦੁਬਾਰਾ।
ਹੂੰ
ਹੁਣ ਛੱਡੇ, ਇੰਨਾ ਕੁ ਰਹਿਮ ਕਰੇ, ਕੁੱਟ ਮਾਰ ਲਿਆ, ਚਲੋ ਠੀਕ ਹੈ, ਉਹ ਗਲਤ ਹੈ, ਉਹਨਾਂ ਤੇ ਐਕਸ਼ਨ ਹੋ ਗਿਆ।
ਹਾਂ ਬਿਲਕੁਲ। ਹੂੰ
ਇਹ ਨਾ ਹੋਵੇ ਕਿ ਮੁੱਖ ਮੰਤਰੀ ਟੁੰਗ ਦੇਣ ਮੁੜ ਕੇ ਇਹਨੂੰ ਤੇ ਵਿਚਾਰੇ ਨੂੰ ਜੇਲ੍ਹ 'ਚ ਉੱਥੇ ਬੜਾ, ਉੱਥੇ ਕਿਹੜਾ ਮਜ਼ਾਕ ਨਹੀਂ ਹੋਣੇ, ਉੱਥੇ ਲੋਕਾਂ ਨੇ ਕਹਿਣਾ ਗਾਣੇ ਹੀ ਸੁਣਾਈ ਚੱਲ।
ਆਓ ਬਿਲਕੁਲ ਜੀ, ਬਿਲਕੁਲ। ਹੂੰ ਉੱਥੇ ਛਿੜੀ ਜਾਣਾ ਬਿਲਕੁਲ। ਹੂੰ
ਉਹ ਉੱਥੇ ਰੱਖ ਕੇ ਨਾ ਕੇਤਲੀ ਜਿਹੀ ਹੁੰਦੀ ਆ, ਉਹ ਖੜਕਾਉਣ ਲੱਗ ਜਾਂਦੇ ਆ ਕਿ ਚੱਲ ਚੱਲ ਗਾ। ਇਹੋ ਜਿਹਾ ਮੁੜ ਕੇ ਬੰਦ ਹੀ ਨਹੀਂ ਹੁੰਦਾ ਵਿਚਾਰਾ।
ਜੀ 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 ਬਿਲਕੁਲ ਮਿੰਟੂ ਜੀ, ਖੈਰ ਜੋ ਵੀ ਹੈ, ਚੰਗਾ ਵਰਤਾਰਾ ਨਹੀਂ ਹੁੰਦਾ ਇਸ ਤਰ੍ਹਾਂ ਕੁਛ ਵੀ ਸਮਾਜ ਦੇ ਵਿੱਚ ਜਦੋਂ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਘਟਨਾ ਹੁੰਦੀ ਹੈ।
ਜੀ ਜੀ
ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ ਜੀ। ਕੱਲ੍ਹ ਵੀ ਆਪਾਂ ਖਬਰ ਕੀਤੀ ਸੀ ਕਿ ਗੈਂਗਸਟਰ ਅਰਸ਼ ਡਾਲਾ ਜਿਹੜਾ ਉਹ ਫੜਿਆ ਗਿਆ ਕੈਨੇਡਾ ਦੇ ਵਿੱਚ। ਹੁਣ ਮਿੰਟੂ ਜੀ ਉਹਦੇ ਵਿੱਚ ਕੀ ਅਪਡੇਟ ਹੈ? ਕਿਉਂਕਿ ਉਹਦੇ 'ਚ ਇੱਕ ਗੱਲ ਥੋੜ੍ਹੀ ਸਾਹਮਣੇ ਆ ਰਹੀ ਹੈ ਕਿ ਉੱਧਰ ਜਿਹੜੇ ਉਹਦੇ 'ਤੇ ਚਾਰਜਿਸ ਲੱਗੇ ਹੋਏ ਕੈਨੇਡਾ ਵਾਲੇ ਹੀ ਲੱਗੇ ਹੋਏ ਆ, ਜਿਹੜੇ ਭਾਰਤ ਦੇ ਵਿੱਚ ਕੋਈ ਚਾਰਜਿਸ ਸੀਗੇ ਉਹ ਸ਼ਾਇਦ ਨਹੀਂ ਉਹਦੇ ਵਿੱਚ।
ਸਰ, ਮੈਂ ਤੁਹਾਨੂੰ ਇੱਕ ਗੱਲ ਉਦਣ ਕਹੀ ਸੀਗੀ ਨਾ, ਇਹ ਖਬਰ ਜਿਹੜੀ ਹੈ ਇਹ ਦਿੱਲੀ ਤੋਂ ਲਵਾਈ ਗਈ ਆ।
ਜੀ। ਹੂੰ ਬਿਲਕੁਲ।
ਹੁਣ ਕਲੀਅਰ ਹੋ ਗਿਆ ਨਾ ਕਿਉਂ ਲਵਾਈ ਗਈ ਆ।
ਹੂੰ
ਉਸ ਦਿਨ ਆਪਾਂ ਪੁਸ਼ਟੀ ਨਹੀਂ ਸੀ ਕੀਤੀ ਕਿ ਆਹ ਹੁਣ ਡਾਕੂਮੈਂਟ ਜਿਹੜੇ ਆਪਣੇ ਕੋਲ ਆ ਗਏ, ਸਾਰੀਆਂ ਚੀਜ਼ਾਂ ਦੇਖ ਲਈਆਂ, ਕਨਫਰਮ ਹੋ ਗਿਆ। ਬਾਈ ਮੈਂ ਉਸ ਦਿਨ ਇਸ ਖਬਰ ਨੂੰ ਲੈ ਕੇ ਤਾਂ ਹੀ ਕਿਤੇ ਨਾ ਕਿਤੇ ਥੋੜਾ ਜਿਹਾ ਨਾ ਇੱਕ ਵੱਖਰਾ ਨਜ਼ਰੀਆ ਰੱਖ ਰਿਹਾ ਸੀਗਾ ਕਿ ਮੈਨੂੰ ਸੁੱਖ ਨਹੀਂ ਜਾਪਦੀ, ਖਬਰ ਦਿੱਲੀ ਤੋਂ ਲੱਗੀ ਆ, ਵਰਡਿੰਗ ਸੇਮ ਹੈ, ਹਰੇਕ ਅਖਬਾਰ 'ਚ ਸਭ ਕੁਝ ਮੌਜ਼ੂ ਸੇਮ ਹੈ।
ਹੂੰ ਹੂੰ ਸੇਮ, ਸਾਰਾ ਪੈਟਰਨ ਸੇਮ ਹੈ ਜੀ।
ਤਾਂ ਉਹ ਹੁਣ ਪਤਾ ਲੱਗ ਗਿਆ ਕਿ ਅਰਸ਼ ਡਾਲਾ ਦੇ ਮਾਮਲੇ 'ਚ ਭਾਰਤ ਨੇ ਆਪਣੇ ਮੀਡੀਆ 'ਚ ਪਸਾਰ ਕਰਕੇ ਕੈਨੇਡਾ ਤੇ ਦਬਾਅ ਬਣਾਉਣ ਦਾ ਯਤਨ ਕੀਤਾ।
ਹੂੰ।